ਇਹ ਦੇਖੋ, ਇੱਦਾਂ ਗੱਲ ਹੈਗੀ ਹੈ ਕਿ ਜਿਹੜੇ ਮੁੱਦਿਆਂ ਤੇ ਇੱਥੇ ਆਏ ਸੀਗੇ, ਏਡੀਸੀ ਸਾਹਿਬ ਇੱਥੇ ਆਏ ਆਪਣੇ, ਤੇ ਏਡੀਸੀ ਸਾਹਿਬ ਨੇ ਉਹਨੂੰ ਭਰੋਸਾ ਦਿਵਾਇਆ ਕਿ ਇਹਨਾਂ ਦੀ ਸਾਰੀ ਜਿਹੜੀ ਗੱਲਾਂ ਹੈਗੀਆਂ ਉਸ ਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਤੇ ਇੱਕ ਸਮੇਂ ਸਿਰ ਤਰੀਕੇ ਨਾਲ, ਟਾਈਮਲੀ ਤਰੀਕੇ ਨਾਲ ਇਹਦਾ ਜਿਹੜਾ ਹੈਗਾ ਇਹਨੂੰ ਅਸੀਂ ਇਹਦਾ ਕੋਈ ਨਾ ਕੋਈ ਹੱਲ ਕੱਢਾਂਗੇ। ਤੇ ਇਸ ਗੱਲ ਤੇ ਆ ਵੀ ਐਗਰੀ ਕਰਦੇ ਹੈਗੇ ਆ। ਤੇ ਬਾਕੀ ਹੁਣ ਆਪਣੇ ਜਿਹੜੇ ਹੈਗੇ ਇਹਨਾਂ ਦੇ ਬੰਦੇ ਹੈਗੇ, ਅਸੀਂ ਆਲਰੇਡੀ ਇਹਨਾਂ ਨੂੰ ਛੱਡਦੇ ਪਏ, ਛੱਡ ਹੀ ਦਿੱਤੇ ਜ਼ਿਆਦਾਤਰ ਬੰਦੇ, ਇੱਕ ਆਧ ਕੋਈ ਰਹਿੰਦਾ ਉਹਨਾਂ ਨੂੰ ਵੀ ਅਸੀਂ। ਤੇ ਫਿਲਹਾਲ ਪੀਸਫੁਲ ਹੈ ਜੀ ਟ੍ਰੈਫਿਕ, ਅਗਨਾ ਟ੍ਰੈਫਿਕ ਸਾਡਾ ਬੜਾ ਹੀ ਸਮੂਥਲੀ ਚੱਲ ਰਿਹਾ, ਤੁਸੀਂ ਦੇਖ ਹੀ ਸਕਦੇ ਹੋ। ਤੇ ਠੀਕ ਹੈ ਜੀ।
ਤੇ ਲੱਖਾ ਸਿਧਾਣਾ ਵੀ ਕਹਿੰਦੇ ਇਹਨਾਂ ਦਾ ਹੈਗਾ, ਉਹ ਵੀ ਛੱਡਤਾ ਤੁਸੀਂ ਜਿਹੜਾ।
ਉਹ ਜੀ ਹਾਂ, ਉਹ ਵੀ ਕੀ ਕਹਿੰਦੇ, ਹਾਂਜੀ, ਉਹਨੂੰ ਵੀ ਛੱਡ ਚੁੱਕੇ ਆ। ਤੇ ਕੀ ਕਹਿੰਦੇ ਆ, ਫਿਲਹਾਲ ਸਾਡੇ ਏਰੀਆ ਦੀ ਜੇ ਆਪਾਂ ਗੱਲ ਕਰੀਏ ਤੇ ਬੜਾ ਪੀਸਫੁਲ ਤਰੀਕੇ ਨਾਲ ਇੱਥੇ ਚੱਲ ਰਿਹਾ।
ਤੇ ਸਰ, ਇਹ ਕਿ ਮੰਗਾਂ ਕਿਸ ਗੱਲ ਤੇ ਕੋਈ ਸਹਿਮਤੀ ਬਣੀ ਹੈ ਕੋਈ ਤੁਹਾਡੇ ਨਾਲ ਕੋਈ ਜਾਣਕਾਰੀ ਹੋਵੇ ਕਿਸ ਗੱਲ ਤੇ?
ਏਡੀਸੀ ਸਾਹਿਬ ਆਏ ਸੀਗੇ, ਇਹਨਾਂ ਜਿਹੜੇ ਕਹਿੰਦੇ ਜੀ ਤਿੰਨ ਪਲਾਂਟ, ਟਰੀਟਮੈਂਟ ਪਲਾਂਟ ਜਿਹੜੇ ਕਹਿੰਦੇ ਆ ਉਹਨੂੰ ਬੰਦ ਕਰਾਉਣਾ, ਉਸ ਗੱਲ ਤੇ ਏਡੀਸੀ ਸਾਹਿਬ ਨੇ ਇਹਨਾਂ ਨੂੰ ਭਰੋਸਾ ਦਿਵਾਇਆ ਕਿ ਜੋ ਵੀ ਕਾਨੂੰਨ ਮੁਤਾਬਿਕ ਜੋ ਵੀ ਬਣਦਾ ਹੈ ਉਹ ਉਹਦਾ ਹੱਲ ਕੱਢਿਆ ਜਾਊਗਾ ਤੇ ਸਮੇਂ ਸਿਰ ਤਰੀਕੇ ਦੇ ਨਾਲ ਕੱਢਿਆ।
ਤੇ ਹੁਣ ਸਰ ਧਰਨਾ ਇਹਨਾਂ ਦਾ ਖਤਮ ਹੋ ਗਿਆ ਸਰ, ਇਹਨਾਂ ਦਾ ਧਰਨਾ ਖਤਮ ਹੋ ਗਿਆ, ਧਰਨਾ।
ਬਸ ਜੀ, ਇਹਨਾਂ ਨੇ ਦੇਖੋ ਹੁਣ ਤੁਸੀਂ ਦੇਖ ਹੀ ਰਹੇ ਹੋ ਜੀ, ਟ੍ਰੈਫਿਕ ਸਾਰਾ ਦੁਬਾਰਾ ਬੜਾ ਪੀਸਫੁਲ ਤਰੀਕੇ ਨਾਲ ਚੱਲਦਾ ਪਿਆ ਹੈ ਤੇ ਆਪਣਾ ਇਹ ਸਾਈਡ ਤੇ ਫਿਲਹਾਲ ਹੈਗੇ ਆ। ਤੇ ਇਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਇੱਦਾਂ ਹੀ ਸਲੋਲੀ ਜਿਹੜੇ ਹੈਗੇ ਆ ਇੱਥੋਂ ਇਹ ਆਪਣਾ ਇਹਨੂੰ ਡਿਸਪਰਸ ਕਰ ਦੇਣਗੇ।
ਤੇ ਇਹਨਾਂ ਕਿਹਾ ਕਿ ਜੇ ਸਾਡੀ ਮੰਗਾਂ ਨਾ ਮੰਨੀ ਫਿਰ ਦੁਬਾਰਾ ਅਸੀਂ ਸੰਘਰਸ਼ ਕਰਾਂਗੇ, ਤੁਸੀਂ ਕਿਹਾ।
ਉਹ ਤਾਂ ਦੇਖੋ ਜੀ, ਅਸੀਂ ਇੱਕ ਡੈਮੋਕ੍ਰੇਸੀ 'ਚ ਰਹਿੰਦੇ ਹਾਂ, ਕੋਈ ਵੀ ਕਭੀ ਵਿਅਕਤੀ ਜੇ ਚਾਹਣ ਕਿਤੇ ਵੀ ਜਾ ਕੇ ਆਪਣਾ ਜਿਹੜਾ ਇਹ ਸੰਘਰਸ਼, ਲੇਕਿਨ ਜ਼ਰੂਰੀ ਹੈ ਕਿ ਉਹ ਲੌਫੁਲ ਤਰੀਕੇ ਨਾਲ ਤੇ ਪੀਸਫੁਲ ਤਰੀਕੇ। ਇਹ ਦੇਖੋ, ਇੱਦਾਂ ਗੱਲ ਹੈਗੀ ਹੈ ਕਿ ਜਿਹੜੇ ਮੁੱਦਿਆਂ ਤੇ ਇੱਥੇ ਆਏ ਸੀਗੇ, ਏਡੀਸੀ ਸਾਹਿਬ ਇੱਥੇ ਆਏ ਆਪਣੇ, ਤੇ ਏਡੀਸੀ ਸਾਹਿਬ ਨੇ ਉਹਨੂੰ ਭਰੋਸਾ ਦਿਵਾਇਆ ਕਿ ਇਹਨਾਂ ਦੀ ਸਾਰੀ ਜਿਹੜੀ ਗੱਲਾਂ ਹੈਗੀਆਂ ਉਸ ਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਤੇ ਇੱਕ ਸਮੇਂ ਸਿਰ ਤਰੀਕੇ ਨਾਲ, ਟਾਈਮਲੀ ਤਰੀਕੇ ਨਾਲ ਇਹਦਾ ਜਿਹੜਾ ਹੈਗਾ ਇਹਨੂੰ ਅਸੀਂ ਇਹਦਾ ਕੋਈ ਨਾ ਕੋਈ ਹੱਲ ਕੱਢਾਂਗੇ। ਤੇ ਇਸ ਗੱਲ ਤੇ ਆ ਵੀ ਐਗਰੀ ਕਰਦੇ ਹੈਗੇ ਆ। ਤੇ ਬਾਕੀ ਹੁਣ ਆਪਣੇ ਜਿਹੜੇ ਹੈਗੇ ਇਹਨਾਂ ਦੇ ਬੰਦੇ ਹੈਗੇ, ਅਸੀਂ ਆਲਰੇਡੀ ਇਹਨਾਂ ਨੂੰ ਛੱਡਦੇ ਪਏ, ਛੱਡ ਹੀ ਦਿੱਤੇ ਜ਼ਿਆਦਾਤਰ ਬੰਦੇ, ਇੱਕ ਆਧ ਕੋਈ ਰਹਿੰਦਾ ਉਹਨਾਂ ਨੂੰ ਵੀ ਅਸੀਂ। ਤੇ ਫਿਲਹਾਲ ਪੀਸਫੁਲ ਹੈ ਜੀ ਟ੍ਰੈਫਿਕ, ਅਗਨਾ ਟ੍ਰੈਫਿਕ ਸਾਡਾ ਬੜਾ ਹੀ ਸਮੂਥਲੀ ਚੱਲ ਰਿਹਾ, ਤੁਸੀਂ ਦੇਖ ਹੀ ਸਕਦੇ ਹੋ। ਤੇ ਠੀਕ ਹੈ ਜੀ।
ਤੇ ਲੱਖਾ ਸਿਧਾਣਾ ਵੀ ਕਹਿੰਦੇ ਇਹਨਾਂ ਦਾ ਹੈਗਾ, ਉਹ ਵੀ ਛੱਡਤਾ ਤੁਸੀਂ ਜਿਹੜਾ।
ਉਹ ਜੀ ਹਾਂ, ਉਹ ਵੀ ਕੀ ਕਹਿੰਦੇ, ਹਾਂਜੀ, ਉਹਨੂੰ ਵੀ ਛੱਡ ਚੁੱਕੇ ਆ। ਤੇ ਕੀ ਕਹਿੰਦੇ ਆ, ਫਿਲਹਾਲ ਸਾਡੇ ਏਰੀਆ ਦੀ ਜੇ ਆਪਾਂ ਗੱਲ ਕਰੀਏ ਤੇ ਬੜਾ ਪੀਸਫੁਲ ਤਰੀਕੇ ਨਾਲ ਇੱਥੇ ਚੱਲ ਰਿਹਾ।
ਤੇ ਸਰ, ਇਹ ਕਿ ਮੰਗਾਂ ਕਿਸ ਗੱਲ ਤੇ ਕੋਈ ਸਹਿਮਤੀ ਬਣੀ ਹੈ ਕੋਈ ਤੁਹਾਡੇ ਨਾਲ ਕੋਈ ਜਾਣਕਾਰੀ ਹੋਵੇ ਕਿਸ ਗੱਲ ਤੇ?
ਏਡੀਸੀ ਸਾਹਿਬ ਆਏ ਸੀਗੇ, ਇਹਨਾਂ ਜਿਹੜੇ ਕਹਿੰਦੇ ਜੀ ਤਿੰਨ ਪਲਾਂਟ, ਟਰੀਟਮੈਂਟ ਪਲਾਂਟ ਜਿਹੜੇ ਕਹਿੰਦੇ ਆ ਉਹਨੂੰ ਬੰਦ ਕਰਾਉਣਾ, ਉਸ ਗੱਲ ਤੇ ਏਡੀਸੀ ਸਾਹਿਬ ਨੇ ਇਹਨਾਂ ਨੂੰ ਭਰੋਸਾ ਦਿਵਾਇਆ ਕਿ ਜੋ ਵੀ ਕਾਨੂੰਨ ਮੁਤਾਬਿਕ ਜੋ ਵੀ ਬਣਦਾ ਹੈ ਉਹ ਉਹਦਾ ਹੱਲ ਕੱਢਿਆ ਜਾਊਗਾ ਤੇ ਸਮੇਂ ਸਿਰ ਤਰੀਕੇ ਦੇ ਨਾਲ ਕੱਢਿਆ।
ਤੇ ਹੁਣ ਸਰ ਧਰਨਾ ਇਹਨਾਂ ਦਾ ਖਤਮ ਹੋ ਗਿਆ ਸਰ, ਇਹਨਾਂ ਦਾ ਧਰਨਾ ਖਤਮ ਹੋ ਗਿਆ, ਧਰਨਾ।
ਬਸ ਜੀ, ਇਹਨਾਂ ਨੇ ਦੇਖੋ ਹੁਣ ਤੁਸੀਂ ਦੇਖ ਹੀ ਰਹੇ ਹੋ ਜੀ, ਟ੍ਰੈਫਿਕ ਸਾਰਾ ਦੁਬਾਰਾ ਬੜਾ ਪੀਸਫੁਲ ਤਰੀਕੇ ਨਾਲ ਚੱਲਦਾ ਪਿਆ ਹੈ ਤੇ ਆਪਣਾ ਇਹ ਸਾਈਡ ਤੇ ਫਿਲਹਾਲ ਹੈਗੇ ਆ। ਤੇ ਇਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਇੱਦਾਂ ਹੀ ਸਲੋਲੀ ਜਿਹੜੇ ਹੈਗੇ ਆ ਇੱਥੋਂ ਇਹ ਆਪਣਾ ਇਹਨੂੰ ਡਿਸਪਰਸ ਕਰ ਦੇਣਗੇ।
ਤੇ ਇਹਨਾਂ ਕਿਹਾ ਕਿ ਜੇ ਸਾਡੀ ਮੰਗਾਂ ਨਾ ਮੰਨੀ ਫਿਰ ਦੁਬਾਰਾ ਅਸੀਂ ਸੰਘਰਸ਼ ਕਰਾਂਗੇ, ਤੁਸੀਂ ਕਿਹਾ।
ਉਹ ਤਾਂ ਦੇਖੋ ਜੀ, ਅਸੀਂ ਇੱਕ ਡੈਮੋਕ੍ਰੇਸੀ 'ਚ ਰਹਿੰਦੇ ਹਾਂ, ਕੋਈ ਵੀ ਕਭੀ ਵਿਅਕਤੀ ਜੇ ਚਾਹਣ ਕਿਤੇ ਵੀ ਜਾ ਕੇ ਆਪਣਾ ਜਿਹੜਾ ਇਹ ਸੰਘਰਸ਼, ਲੇਕਿਨ ਜ਼ਰੂਰੀ ਹੈ ਕਿ ਉਹ ਲੌਫੁਲ ਤਰੀਕੇ ਨਾਲ ਤੇ ਪੀਸਫੁਲ ਤਰੀਕੇ।